Waheguru Ji Ka Khalsa Waheguru Ji Ki Fateh। ਦੋਸਤੋ, ਅੱਜ ਅਸੀਂ ਦਸਵੇਂ ਪਾਤਸ਼ਾਹ ਸ੍ਰੀ Guru Gobind Singh ji ਦੇ Dasam Granth ਵਿੱਚ ਦਰਜ ਨੇਕ ਕਲਕੀ ਅਵਤਾਰ ਦੇ ਜ਼ਿਕਰ ਬਾਰੇ ਗੱਲ ਕਰਾਂਗੇ, ਜਿਸ ਵਿੱਚ ਆਉਣ ਵਾਲੇ ਸਮੇਂ ਦੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਹਨ। ਮਹਾਰਾਜ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਨੇਕ ਕਲੰਕ ਅਵਤਾਰ ਧਾਰ ਲਵੇਗਾ। ਇਸ ਤੋਂ ਪਹਿਲਾਂ Kalyug ਵਿੱਚ ਕਈ ਵਰਤਾਰੇ ਵਰਤਣਗੇ, ਜਿਨ੍ਹਾਂ ਵਿੱਚੋਂ ਕੋਈ ਨਿਸ਼ਾਨੀਆਂ ਅਸੀਂ ਹੁਣ ਆਪਣੇ ਸਾਹਮਣੇ ਵੀ ਦੇਖ ਸਕਦੇ ਹਾਂ। ਪਿਓ ਧੀ, ਮਾਂ ਪੁੱਤਰ ਅਤੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨਹੀਂ ਰਹਿਣਗੇ। ਸਮਾਜ ਵਿੱਚ Kalyug ਦੀ ਬਿਰਤੀ ਪਸ਼ੂਆਂ ਵਾਲੀ ਹੋ ਜਾਵੇਗੀ, ਜਿਸ ਨਾਲ ਪਾਪ ਬਹੁਤ ਵਧਣਗੇ। ਕੋਈ ਵੀ ਵਿਅਕਤੀ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਧਰਮ ਗ੍ਰੰਥ ਪੜ੍ਹ ਕੇ ਰਾਜੀ ਨਹੀਂ ਹੋਵੇਗਾ। ਵਿਦੇਸ਼ਾਂ ਵਿੱਚ ਚਰਚ ਖਾਲੀ ਹੋ ਜਾਣਗੇ ਅਤੇ ਇੱਕ ਸਮਾਂ ਅਜਿਹਾ ਆਵੇਗਾ ਕਿ ਦੁਨੀਆ ਉੱਤੇ ਧਰਮ ਗ੍ਰੰਥ ਨੂੰ ਭੁੱਲ ਕੇ ਵੀ ਕੋਈ ਹੱਥ ਨਹੀਂ ਲਾਵੇਗਾ। ਅੱਜ ਅਸੀਂ ਸਾਰਾ ਦਿਨ ਫੇਸਬੁੱਕ ਉੱਤੇ ਬੈਠੇ ਰਹਿੰਦੇ ਹਾਂ, ਜਦੋਂ ਕਿ ਉਸੇ ਹੀ ਮੋਬਾਈਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੁੰਦੀ ਹੈ, ਪਰ ਅਸੀਂ ਘੜੀ ਦੋ ਘੜੀ ਬਾਣੀ ਪੜ੍ਹਨ ਲਈ ਸਮਾਂ ਨਹੀਂ ਕੱਢਦੇ। ਨਾ ਰਾਜਾ ਆਪਦੇ ਧਰਮ ਤੇ ਰਹੇਗਾ ਤੇ ਨਾ ਪਰਜਾ ਆਪਦੇ ਧਰਮ ਤੇ ਰਹੇਗੀ। ਰਾਜਾ ਆਪਣੀ ਪ੍ਰਜਾ ਦੀ ਪਾਲਣਾ ਕਰਨਾ ਭੁੱਲ ਜਾਵੇਗਾ ਅਤੇ ਪ੍ਰਜਾ ਵੀ ਰਾਜੇ ਦੇ ਹੁਕਮਾਂ ਦੀ ਪਾਲਣਾ ਨਹੀਂ ਕਰੇਗੀ। ਘਰ ਵਿੱਚ ਇੱਕ ਵਿਚਾਰ ਨਹੀਂ ਰਹੇਗਾ। ਘਰ ਵਿੱਚ ਚਾਰ ਜੀ ਹੋਣ ਤਾਂ ਚਾਰ ਮਤ ਬਣ ਜਾਣਗੇ। ਜਦੋਂ ਪਾਪਾਂ ਦਾ ਇਹ ਵਰਤਾਰਾ ਹੋਰ ਵਧੇਗਾ ਤੇ ਅਜਿਹਾ ਸਮਾਂ ਆਵੇਗਾ ਜਦੋਂ ਧਰਮ ਗ੍ਰੰਥ ਪੜ੍ਹਨ ਉੱਤੇ ਪਾਬੰਦੀ ਲੱਗ ਜਾਵੇਗੀ। ਮੰਦਰਾਂ ਅਤੇ ਗੁਰਦੁਆਰਿਆਂ ਨੂੰ ਤਾਲੇ ਲੱਗ ਜਾਣਗੇ। ਜੇ ਕੋਈ ਪੋਥੀ ਪੜੂਗਾ, ਉਸ ਨੂੰ ਫੜ ਕੇ ਥਾਣੇ ਲੈ ਜਾਇਆ ਜਾਵੇਗਾ ਅਤੇ ਸਜ਼ਾ ਦਿੱਤੀ ਜਾਵੇਗੀ। ਰਾਜੇ ਅਜਿਹੇ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ ਤਸੀਹੇ ਦੇਣਗੇ ਜਾਂ ਫਿਰ ਮਾਰ ਦੇਣਗੇ। ਮਹਾਰਾਜ ਕਹਿੰਦੇ ਹਨ ਕਿ ਜਦੋਂ ਇਸ ਤਰ੍ਹਾਂ ਦਾ ਸਮਾਂ ਆ ਜਾਵੇਗਾ ਤਾਂ ਇੱਕ ਸਾਧੂ ਘਰ ਵਿੱਚ ਅੰਡਰਗਰਾਉਂਡ ਕਮਰਾ, ਜਿਸ ਨੂੰ ਪੋਰਾ ਕਹਿੰਦੇ ਹਨ, ਬਣਾ ਕੇ ਉਸ ਵਿੱਚ ਬੈਠ ਕੇ ਪਾਠ ਪੂਜਾ ਕਰੇਗਾ, ਪਰ ਉਸ ਦੀ ਘਰਵਾਲੀ, ਜੋ ਕਿ ਪਰਮੇਸ਼ਵਰ ਨੂੰ ਨਹੀਂ ਮੰਨੇਗੀ, ਉਸ ਨੂੰ ਪਾਠ ਕਰਨ ਤੋਂ ਰੋਕੇਗੀ ਅਤੇ ਸਰਕਾਰ ਕੋਲ ਜਾ ਕੇ ਉਸ ਦੀ ਸ਼ਿਕਾਇਤ ਕਰੇਗੀ। ਜਦੋਂ ਦੇਸ਼ ਦਾ ਰਾਜਾ ਇਹ ਗੱਲ ਸੁਣੇਗਾ ਤਾਂ ਉਹ ਸਾਧੂ ਨੂੰ ਫੜਨ ਆਵੇਗਾ। ਉਸ ਨੂੰ ਪਾਠ ਪੂਜਾ ਕਰਨ ਤੋਂ ਰੋਕਿਆ ਜਾਵੇਗਾ। ਜਦੋਂ ਸਾਧੂ ਰਾਜੇ ਦੀ ਗੱਲ ਨਹੀਂ ਮੰਨੇਗਾ ਤੇ ਰਾਜਾ ਗੁੱਸੇ ਵਿੱਚ ਆ ਕੇ ਤਲਵਾਰ ਨਾਲ ਉਸ ਨੂੰ ਮਾਰਨ ਲੱਗੇਗਾ, ਤਾਂ ਉਸ ਤੋਂ ਬਾਅਦ ਉਸ ਭੋਰੇ ਦੇ ਅੰਦਰੋਂ ਇੱਕ ਭਿਆਨਕ ਚੀਖ ਦੀ ਆਵਾਜ਼ ਆਵੇਗੀ ਅਤੇ ਨੇਕ ਕਲੰਕੀ ਅਵਤਾਰ ਪ੍ਰਗਟ ਹੋਵੇਗਾ। ਉਹ ਭਿਆਨਕ ਕਿਲਕਾਰੀ ਮਾਰੇਗਾ, ਜਿਸ ਨਾਲ ਤਿੰਨੇ ਲੋਕ ਕੰਬ ਜਾਣਗੇ। ਉਹ ਆਪਣੀ ਤਲਵਾਰ ਨਾਲ ਰਾਜੇ ਦਾ ਸਿਰ ਕੱਟ ਦੇਵੇਗਾ। ਫਿਰ ਨੇਕ ਕਲਕੀ ਅਵਤਾਰ ਇੱਕ ਉੱਡਣ ਵਾਲੇ ਘੋੜੇ ਤੇ ਚੜ੍ਹ ਕੇ ਸਾਢੇ ਛੱਤੀ ਹੱਥ ਦਾ ਇੱਕ ਵਿਸ਼ਾਲ ਖੰਡਾ ਸਾਢੇ ਛੱਤੀ ਹੱਥ ਦਾ ਇੱਕ ਵਿਸ਼ਾਲ ਖੰਡਾ ਲੈ ਕੇ ਬਾਹਰ ਨਿਕਲੇਗਾ। ਇਹ ਖੰਡਾ ਐਟਮ ਬੰਬ, ਤੋਪਾਂ ਜਾਂ ਬਿਮਾਰੀਆਂ ਦਾ ਪ੍ਰਤੀਕ ਵੀ ਹੋ ਸਕਦਾ ਹੈ, ਜੋ ਬੁਰੇ ਲੋਕਾਂ ਨੂੰ ਖਤਮ ਕਰਨ ਲਈ ਹੋਣਗੀਆਂ। ਦਸਵੇਂ ਪਾਤਸ਼ਾਹ ਨੇ ਰੋਗ ਅਸਤਰ ਦਾ ਵੀ ਜ਼ਿਕਰ ਕੀਤਾ ਹੈ, ਜਿਸ ਵਿੱਚ ਬਿਮਾਰੀਆਂ ਨਿਕਲਣਗੀਆਂ। ਪਰਮਾਤਮਾ ਕਿਹੜੇ ਰੂਪ ਵਿੱਚ ਇਸ ਧਰਤੀ ਉੱਤੇ ਆਵੇਗਾ ਅਤੇ ਕੀ ਵਰਤਾਰਾ ਵਰਤੇਗਾ, ਇਹ ਅਕਾਲ ਪੁਰਖ ਆਪ ਹੀ ਜਾਣਦੇ ਹਨ। ਇਹ ਕਲਕੀ ਅਵਤਾਰ ਸਾਰੇ ਪਾਪਾਂ ਦਾ ਨਾਸ਼ ਕਰਨ ਲਈ ਆਵੇਗਾ। ਦੋਸਤੋ, ਜੋ ਲੋਕ ਅੱਜ ਪਾਪ ਕਰਮ ਕਰ ਰਹੇ ਹਨ ਜਾਂ ਕਿਸੇ ਨੂੰ ਤੰਗ ਕਰ ਰਹੇ ਹਨ, ਉਹਨਾਂ ਦਾ ਇੱਕ ਦਿਨ ਨਾਸ਼ ਹੋ ਜਾਵੇਗਾ। ਉਹ ਲੋਕ ਜਨਮ ਮਰਨ ਦੇ ਚੱਕਰ ਵਿੱਚ ਪੈ ਕੇ ਭੈੜੀਆਂ ਜੂਨਾਂ ਵਿੱਚ ਦੁੱਖ ਪਾਉਣਗੇ। ਪਰ ਜੋ ਲੋਕ ਪਰਮਾਤਮਾ ਦਾ ਨਾਮ ਜਪ ਰਹੇ ਹਨ ਅਤੇ ਚੰਗੇ ਕਰਮ ਕਰ ਰਹੇ ਹਨ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਆਉਣ ਵਾਲੇ ਸੰਕਟ ਵਿੱਚ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਇਸ ਲਈ ਜਿੰਨੀ ਵੱਧ ਤੋਂ ਵੱਧ ਬਾਣੀ ਪੜ੍ਹ ਸਕਦੇ ਹੋ, ਓਨੀ ਪੜ੍ਹੋ, ਕੰਜੂਸੀ ਨਾ ਕਰੋ ਅਤੇ ਫੇਸਬੁੱਕ ਵਰਗੀਆਂ ਚੀਜ਼ਾਂ ਤੋਂ ਦੂਰ ਰਹੋ। ਅਸੀਂ ਮੋਬਾਈਲ ਰਾਹੀਂ ਬਾਣੀ ਦਾ ਵੀ ਲਾਭ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।